21 ਫਰਵਰੀ ਨੂੰ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫੋਕਲੋਰ ਰਿਸਰਚ ਅਕੈਡਮੀ ਵੱਲੋਂ, ਪ੍ਰਗਤੀਸ਼ੀਲ ਲੇਖਕ ਸੰਘ ਵੱਲੋਂ ਤੇ ਗੌਰਮਿੰਟ ਕਾਲਜ ਫਾਰ ਵੂਮਨ ਵੱਲੋਂ ਸਾਂਝੇ ਤੌਰ ਤੇ ਮਨਾਇਆ ਜਾ ਰਿਹਾ। ਇਹ 'ਚ ਪਹਿਲਾ ਸੈਸ਼ਨ ਜਿਹੜਾ ਸੈਮੀਨਾਰ ਦਾ ਕਿ ਭਾਸ਼ਾ ਨੂੰ ਕਿੱਦਾਂ ਬਚਾਉਣਾ। ਜਿੱਦਾਂ ਬੰਗਲਾਦੇਸ਼ ਦੇ ਵਿੱਚ ਜਿਹੜਾ 21 ਫਰਵਰੀ ਦੇ ਜਿਹੜਾ ਮਨਾਇਆ ਜਾ ਰਿਹਾ, ਬੰਗਲਾਦੇਸ਼ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਉਰਦੂ ਨਹੀਂ ਬੋਲਣੀ, ਸਾਡੀ ਬੰਗਾਲੀ ਭਾਸ਼ਾ ਆ। ਤੇ ਉੱਥੇ ਮੂਵਮੈਂਟ ਚੱਲੀ, ਸਟੂਡੈਂਟਾਂ ਦੀ ਮੂਵਮੈਂਟ ਸੀ, ਲੋਕਾਂ ਦੀ ਮੂਵਮੈਂਟ ਸੀ। ਉਦੋਂ ਇੱਕ ਗਰੀਬ ਰਿਕਸ਼ੇ ਵਾਲਾ ਮਾਰਿਆ ਗਿਆ, ਜਿਹੜਾ ਕਹਿੰਦਾ ਮੇਰੀ ਭਾਸ਼ਾ ਜਿਹੜੀ ਆ ਉਹ ਬੰਗਾਲੀ ਆ। ਉਸ ਤੋਂ ਬਾਅਦ ਇਹ ਦਿਵਸ ਮਨਾਇਆ ਜਾ ਰਿਹਾ। ਅਸੀਂ ਸੋਚਿਆ, ਅਕੈਡਮੀ ਨੇ ਇਹ ਵੀ ਸੋਚਿਆ ਕਿ ਜਿੱਥੇ ਤੱਕ ਅਸੀਂ ਸਾਂਝ ਦੀ ਗੱਲ ਕਰਦੇ ਹਾਂ, ਇੰਡੀਆ ਪਾਕਿਸਤਾਨ ਦੀ ਗੱਲ ਕਰਦੇ ਹਾਂ, ਤੇ ਨਾਲ ਦੇ ਨਾਲ ਭਾਸ਼ਾ ਨੂੰ ਕਿੱਦਾਂ ਬਚਾਉਣਾ, ਅਸੀਂ ਕਿਹਾ ਕੁਛ ਨਾ ਕੁਛ ਕਰਨਾ ਚਾਹੀਦਾ। ਅਸੀਂ ਇੱਥੇ ਹੀ ਤੁਹਾਡੇ ਸਾਹਮਣੇ ਵੱਡੇ ਵੱਡੇ ਮਾਰਚ ਕੀਤੇ ਨੇ, ਸੈਮੀਨਾਰ ਕਰਦੇ ਰਹੇ ਨੇ, ਅੱਜ ਵੀ ਸੈਮੀਨਾਰ ਕਰ ਰਹੇ ਹਾਂ। ਤੇ ਹਰ ਸਾਲ ਦੀ ਤਰ੍ਹਾਂ ਪੰਜ ਟੀਚਰ ਹੀ ਚੁਣਦੇ ਹਾਂ ਅੰਮ੍ਰਿਤਸਰ ਚੋਂ ਕਿ ਜਿਹੜੇ ਭਾਸ਼ਾ ਦੇ ਉੱਤੇ ਕੰਮ ਕਰ ਰਹੇ, ਪੰਜਾਬੀ ਭਾਸ਼ਾ ਤੇ ਚੰਗਾ ਕੰਮ ਕਰ ਰਹੇ। ਉਹ ਇਸ ਸਾਲ ਵੀ ਅਸੀਂ ਪੰਜ ਟੀਚਰ ਚੁਣੇ ਜਿਨ੍ਹਾਂ ਨੂੰ ਸਨਮਾਨਿਤ ਵੀ ਕਰਨਾ ਆ। ਤੇ ਇਸ ਲਈ ਅਸੀਂ ਕਿਹਾ ਥੋੜ੍ਹਾ ਬਹੁਤਾ ਸਕੂਲਾਂ 'ਚ, ਕਾਲਜਾਂ 'ਚ, ਘਰਾਂ 'ਚ ਇਹਨੂੰ ਬੋਲਣ ਦੀ ਇਜਾਜ਼ਤ ਦਿੱਤੀ ਜਾਏ, ਪੋਸਟਰ ਲਾਏ ਜਾਣ। ਸਰਕਾਰਾਂ ਜਿਹੜੀ ਬਦਲਦੀਆਂ ਰਹੀਆਂ ਨੇ, ਹਮੇਸ਼ਾ ਹੀ ਕਹਿੰਦੀਆਂ ਰਹੀਆਂ ਭਾਸ਼ਾ ਨੂੰ ਹੀ ਬਚਾਉਣਾ ਆ, ਲੇਕਿਨ ਅਜੇ ਤੱਕ ਜਿਹੜੀ ਸਰਕਾਰ ਆਈ ਆ, ਇਹ ਇਸ ਕਰਕੇ ਵੀ ਆਈ ਆ ਕਿ ਅਸੀਂ ਇਹਨੂੰ ਰੰਗਲਾ ਪੰਜਾਬ ਬਣਾਉਣਾ ਤੇ ਪੰਜਾਬੀ ਭਾਸ਼ਾ ਨੂੰ ਕਿੱਦਾਂ ਬਚਾਉਣਾ, ਲੇਕਿਨ ਅਜੇ ਤੱਕ ਬੋਰਡ ਹੀ ਨਹੀਂ ਚੇਂਜ ਹੋ ਸਕੇ।